ਹੈਲੋ।
ਹੈਲੋ।
ਜਤਿੰਦਰ, ਮੈਨੂੰ ਨਾ ਫੋਨ ਕਰ ਯਾਰ ਬਾਰ-ਬਾਰ।
ਸਰ, ਮੈਂ ਗੱਲ ਕਰਨੀ ਸੀ ਜ਼ਰੂਰੀ ਜੀ, ਉਹੀ ਗੱਲ ਕਰਨੀ ਸੀ ਸਰ ਮੈਂ, ਸਰ ਪਲੀਜ਼ ਮੈਂ।
ਕੋਈ ਗੱਲ ਨਹੀਂ ਕਰਨੀ ਜਤਿੰਦਰ, ਕੋਈ ਗੱਲ ਨਹੀਂ ਕਰਨੀ, ਕੋਈ ਨਹੀਂ, ਮੈਂ ਤੈਨੂੰ ਕਿਤੇ ਨਾ ਕਿਤੇ ਹੋਰ ਲਵਾ ਦੂੰਗਾ।
ਸਰ ਮੈਂ ਸਰ ਮਜਬੂਰ ਹਾਂ ਸਰ, ਮੈਨੂੰ ਵੀ ਹੁਣ ਘਰ ਦੇ ਬਾਹਲੇ।
ਮੈਨੂੰ ਬਾਈ ਆਣ ਕੇ ਨਾ ਕਰ ਰਿਪੀਟਲੀ ਕਾਲ ਯਾਰ, ਕੋਈ ਨਹੀਂ, ਮੈਂ ਤੈਨੂੰ ਲਵਾ ਦੂੰ 5-7 ਦਿਨਾਂ 'ਚ।
ਸਰ, ਅਸੀਂ ਸਰ ਸਤਵੀਰ ਨਾਲ ਵੀ ਗੱਲ ਕਰ ਆਏ ਸੀਗੇ ਸਰ, ਸਾਰੀ ਗੱਲ ਕਰ ਲਈ ਸੀਗੀ ਅਸੀਂ। ਹਾਂ ਲੈ।
ਅੱਛਾ, ਤੇ ਉਹ ਮੈਂ ਐਂ ਗੱਲ ਕਰਦੀ ਸੀਗੀ। ਜਤਿੰਦਰ ਦੀ ਤਨਖਾਹ ਆ ਗਈ ਸੀਗੀ ਕੱਲ੍ਹ, ਤੇ ਅਸੀਂ ਐਂ ਸੋਚਦੇ ਸੀਗੇ, ਮੈਂ ਕਿਹਾ ਚੱਲ ਵੀ ਦੇਖਣਾ, ਮੈਂ ਕਿਹਾ ਚੱਲ ਮਾਣ ਤਾਣ ਕਰਾਂਗੇ ਤੁਹਾਡਾ।
ਨਹੀਂ, ਇਹਨੇ ਮੈਨੂੰ ਦੱਸਿਆ ਕਿਉਂ ਨਹੀਂ ਪਹਿਲਾਂ? ਤਾਂ ਇਹਦੀ ਇਹ ਗਲਤੀ ਹੈ।
ਕਾਹਦਾ?
ਇਹਦੀ ਤਨਖਾਹ ਕੱਲ੍ਹ ਨਹੀਂ ਆਈ, ਮੈਨੂੰ ਲੱਗਦਾ ਪਰਸੋਂ ਦੀ ਆਈ ਹੈ।
ਨਹੀਂ ਨਹੀਂ, ਕੱਲ੍ਹ ਆਈ ਹੈ।
ਅੱਛਾ।
ਹਾਂ, ਨਹੀਂ, ਕੱਲ੍ਹ ਆਈ ਹੈ। ਜੇ ਇਹਨੇ ਦੱਸਿਆ ਹੁੰਦਾ ਫਿਰ ਤਾਂ ਦੇਖੀ ਲੋੜ ਹੀ ਨਹੀਂ ਸੀ, ਫਿਰ ਤਾਂ ਮੈਂ ਤੁਹਾਨੂੰ ਫੋਨ ਕਰਕੇ ਪੁੱਛਦੀ ਨਹੀਂ ਸੀਗੀ।
ਹਾਂ, ਮੈਨੂੰ ਤੁਹਾਡਾ ਫੋਨ ਕੱਲ੍ਹ ਹੱਥ ਨਹੀਂ ਆਇਆ ਸੀ।
ਹਾਂ, ਕੱਲ੍ਹ ਹੱਥ ਨਹੀਂ ਆਇਆ ਸੀ ਮੇਰਾ ਫੋਨ ਤੁਹਾਨੂੰ। ਮੈਂ ਕਿਹਾ, ਮੈਂ ਦੇਖਣ ਵੀ, ਮੈਂ ਕੀ ਕਈ ਵਾਰ ਉਹੀ ਨਾ ਆਖੀ ਜਾਂਦਾ ਵੀ ਕਿਸੇ ਦੀ ਨਹੀਂ ਆਈ, ਮੈਂ ਤੁਹਾਨੂੰ ਦੱਸਿਆ ਹੀ ਸੀ।
ਹਾਂ, ਨਹੀਂ, ਮੈਂ ਤਾਂ ਕਿਹਾ ਸੀ ਵੀ ਆਈ ਨਹੀਂ ਸੀ ਤਨਖਾਹ, ਪਰ ਮੈਨੂੰ
ਹਾਂ, ਫਿਰ ਤੁਸੀਂ ਦੱਸਿਆ ਵੀ ਹਾਂ ਵੀ ਆਈ ਨਹੀਂ ਕਿਸੇ ਦੀ ਵੀ। ਮੈਂ ਕਿਹਾ ਚੱਲ ਫਿਰ ਠੀਕ ਹੈ, ਮੈਂ ਤੁਹਾਡੇ ਤੇ ਤਾਂ ਮੈਨੂੰ ਯਕੀਨ ਹੈ।
ਨਹੀਂ, ਮੇਰੇ ਧਿਆਨ 'ਚ ਤਾਂ ਤਨਖਾਹ ਦੀ ਆਈ ਨਹੀਂ ਸੀ, ਫਿਰ ਮੈਨੂੰ ਤਾਂ ਪਤਾ ਨਹੀਂ ਸੀ ਨਾ।
ਹਾਂ ਹਾਂ ਹਾਂ, ਨਹੀਂ, ਆ ਗਈ ਕੱਲ੍ਹ। ਕੱਲ੍ਹ ਆ ਗਈ ਤੇ ਅਸੀਂ ਤਾਂ ਪਹਿਲਾਂ ਐਂ ਸੋਚੀ ਜਾਂਦੇ ਸੀਗੇ, ਮੈਂ ਕਿਹਾ ਚੱਲ ਵੀ ਹੁੰਦਾ ਹੀ ਹੈ ਹਨਾ ਵੀ ਆਪਦੇ ਭੈਣ ਭਰਾ ਨੇ ਜਦੋਂ ਇੰਨੀ ਮਿਹਨਤ ਕਰੀ ਹੋਵੇ।
ਹਾਂ।
ਤੇ ਮੈਂ ਕਿਹਾ ਚੱਲ ਜ਼ਰੂਰ ਮਾਣ ਤਾਣ ਕਰਾਂਗੇ, ਤੇ ਚੇਅਰਮੈਨ ਨੇ ਕੋਈ ਹੋਰ ਹੀ ਗੱਲ ਜੀ ਕਹੀ।
ਨਹੀਂ, ਉਹਦੇ ਤੇ ਨਾਲ ਗੱਲ ਹੋਈ ਵੀ ਸੀ, ਇਹਨੂੰ ਪਤਾ ਹੀ ਹੈ ਸਾਰੀਆਂ ਗੱਲਾਂ ਦਾ, ਦੱਸਿਆ ਤਾਂ ਹੈ ਇਹਨੂੰ।
ਵੀ 8000 ਰੁਪਇਆ ਮਹੀਨੇ ਦਾ।
ਇਹਨੂੰ ਦੱਸਿਆ ਸਾਰਾ ਕੁਛ, ਇਹਦੇ ਨਾਲ ਗੱਲ ਪਹਿਲਾਂ ਜਦੋਂ ਇਹਨੂੰ ਐਂ ਪੁੱਛੋ ਪਹਿਲਾਂ ਵੀ ਜਦੋਂ ਲੱਗਿਆ ਸੀ ਤੇਰੇ ਨਾਲ ਕੀ ਗੱਲ ਹੋਈ ਸੀ।
ਹਾਂ, ਇਹ ਕਹਿੰਦਾ ਵੀ ਉਦੋਂ ਵੀ ਪਹਿਲਾਂ ਐਂ ਆਖਦੇ ਹੁੰਦੇ ਸੀ ਵੀ ਜੇ ਵੀ 30-35 ਹਜ਼ਾਰ ਰੁਪਇਆ ਹੋਇਆ ਤਾਂ ਵੀ 2000 ਜਾਂ 3000 ਵੀ ਮਹੀਨੇ ਦਾ ਵੀ ਦੇਣਾ ਹੋਇਆ ਕਰੂਗਾ।
ਨਹੀਂ ਨਹੀਂ ਨਹੀਂ, ਐਂ ਨਹੀਂ ਹੋਈ ਸੀ ਗੱਲ ਨਾ, ਇਹਨੂੰ ਸਾਰਾ ਕੁਝ ਹੀ ਪਤਾ ਹੈ।
ਹਾਂ, ਇਹ ਕਹਿੰਦਾ ਕਿ ਐਂ ਆਖਿਆ ਵੀ ਹਰ ਮਹੀਨੇ ਵੀ 8000 ਰੁਪਇਆ।
ਇਹਨੂੰ ਪਤਾ ਹੀ ਹੈ, ਬਸ ਤੁਸੀਂ ਇਹਨੂੰ ਪੁੱਛ ਲਓ, ਸਾਰਾ ਕੁਝ ਹੀ ਪਤਾ ਇਹਨੂੰ। ਸੋਨੂੰ ਕੀ ਕਹਿੰਦਾ ਸੀ ਜਤਿੰਦਰ?
ਹਾਂ, ਐਂ ਕਹਿੰਦਾ ਸੀਗਾ।
ਹਾਂ, ਫਿਰ ਇਹਨੂੰ ਪਤਾ ਹੀ ਹੈ ਜਤਿੰਦਰ ਨੂੰ ਸਾਰਾ ਕੁਝ।
ਹਾਂ, ਵੀ ਸਰਾਂ ਨੇ ਕਿਹਾ ਹੈਗਾ ਵੀ ਹਰ ਮਹੀਨੇ ਵੀ 8000 ਰੁਪਇਆ ਵੀ ਸਾਨੂੰ ਦੇ ਦਿਆ ਕਰ।
ਹਾਂ, ਬਸ ਫਿਰ ਇਹਨੂੰ ਜਤਿੰਦਰ ਨੂੰ ਦੱਸੀ ਹੋਈ ਹੈ ਗੱਲ ਸਾਰੀ।
ਆ ਤੇ ਵੀ ਐਂ ਨਾ ਵੀ ਜੇ ਆਪਾਂ ਚੱਲ ਮੰਨ, ਆਪਾਂ ਐਂ ਨਹੀਂ ਕਹਿੰਦੇ ਬੇਟੇ ਵੀ ਤੁਸੀਂ ਵੀ ਮਿਹਨਤ ਕਰੀ ਆ ਹਨਾ, ਵੀ ਇਹੋ ਜਿਹੀ ਗੱਲ ਨਹੀਂ ਹੁੰਦੀ, ਇਹ ਤਾਂ ਤੁਸੀਂ ਨਾ ਮੰਗੋਗੇ ਤਾਂ ਵੀ ਫਰਜ਼ ਬਣਦਾ ਹੁੰਦਾ ਹੈ। ਠੀਕ ਹੈ ਨਾ? ਪਹਿਲਾਂ ਕਿਹੜਾ ਕੋਈ ਲੈਂਦਾ ਨਹੀਂ ਸੀ, ਐਂ ਤਾਂ ਹੁੰਦਾ ਹੀ ਹੈ ਗੱਲ ਤਾਂ।
ਕਿੱਤੇ ਲੱਗ ਗਿਆ।
ਹੈਂ?
ਉਹ ਮੈਨੂੰ ਤਾਂ ਚੱਲ ਵਿਹਲਾ ਬੈਠਾ ਕਿੱਤੇ ਲੱਗ
ਉਹੀ ਤਾਂ ਕਹਿੰਦੇ ਆਪਾਂ ਵੀ ਐਂ ਕਹਿੰਦੇ ਆ, ਉਹਦੇ ਜੇ ਨਾ ਕੋਈ ਮੰਗੂਗਾ ਫਿਰ ਵੀ ਆਪਾਂ ਕਰਦੇ ਹਾਂ ਮਾਣ ਤਾਣ ਤਾਂ, ਐਵੇਂ ਤਾਂ ਨਹੀਂ ਕੋਈ ਗੱਲ ਹੁੰਦੀ। ਮੈਂ ਕਹਿੰਦੀ ਸੀ ਵੀ ਇਕੱਠੇ ਦੱਸ ਦਿੰਦੇ ਹਨਾ ਇੱਕ ਵਾਰੀ,
ਨਹੀਂ, ਇਹਨੂੰ ਆਂਟੀ ਜਤਿੰਦਰ ਨੂੰ ਸਾਰਾ ਕੁਝ ਹੀ ਪਤਾ ਹੈ ਨਾ, ਹੁਣ ਇਹਨੂੰ ਇਸ ਨੂੰ ਦੱਸਦਾ ਨਹੀਂ ਕੋਈ ਗੱਲ ਕਰਿਆ ਕੇ।
ਨਾ, ਉਦੋਂ ਪਹਿਲਾਂ ਇਹ ਆਏਂ ਆਂਹਦਾ ਗਾ, ਦੇਖੀ ਨਾ ਵੀ ਉਦੋਂ ਵੀ ਆਏਂ ਆਂਹਦੇ ਸੀ 30-35 ਹਜ਼ਾਰ ਰੁਪਇਆ ਹੋਇਆ ਤੇ ਵੀ 3000 ਜਾਂ 2000 ਦੇ ਦਿਆ ਕਰੀਂ ਵਿੱਚੋਂ, ਤੇ ਉਹਦਾ ਕਿ ਮੈਂ ਕਿਹਾ ਚੱਲ ਵੀ ਚੱਲ ਇੰਨੇ ਕੁ ਦਾ ਤਾਂ ਕੀ ਹੈ, ਚੱਲ ਦੇ ਦਿਆ ਕਰੂੰਗਾ। ਤੇ ਅੱਜ ਇਹ ਕਹਿੰਦਾ ਵੀ 8000 ਆਖਿਆ ਹੈਗਾ।
ਨਹੀਂ, ਤੁਸੀਂ ਦੇਖੋ, ਮੈਂ ਤਾਂ ਨਾ ਅਸਲ 'ਚ ਮੈਨੂੰ ਹੁਣ ਕੋਈ ਗੱਲ ਨਹੀਂ ਪਤਾ, ਕੱਲ ਨੂੰ ਇਹਨੂੰ ਭੇਜੋ, ਕੋਈ ਨਹੀਂ, ਮੈਂ ਬੈਠ ਕੇ ਗੱਲ ਕਰ ਲੂੰ ਕੱਲ ਨੂੰ ਇਹਦੇ ਨਾਲ।
ਹਾਂ, ਵੀ ਆਪਾਂ ਇਹ ਕਹਿੰਦੇ ਸੀ ਵੀ ਕੋਈ ਗੱਲ ਨਹੀਂ, ਇਹਦੇ 'ਚ ਕੀ ਸੰਗ ਵਾਲੀ ਕੋਈ ਗੱਲ ਨਹੀਂ ਹੁੰਦੀ ਸਤਵੀਰ।
ਨਹੀਂ ਨਹੀਂ, ਫਿਰ ਕੱਲ ਨੂੰ ਬੈਠ ਕੇ ਗੱਲ ਕਰ ਲਾਂਗੇ ਨਾ, ਇਹਨੂੰ ਪਤਾ ਹੀ।
ਹਾਂ, ਤੇ ਸੰਗ ਵਾਲੀ ਨਹੀਂ ਗੱਲ ਹੁੰਦੀ ਪੁੱਤ, ਇਹ ਕੋਈ ਨਵਾਂ ਕੰਮ ਤਾਂ ਹੈ ਨਹੀਂਗਾ ਕੋਈ, ਹਨਾ ਵੀ ਇਹ ਤਾਂ ਦੁਨੀਆ ਤੇ ਬਣੀ ਆਈ ਹੈਗੀ, ਇਹ ਤਾਂ ਕੀ ਗੱਲ ਹੁੰਦੀ ਹੈਗੀ, ਹਾਂ।
ਆਊਗੀ ਕੱਲ੍ਹ ਮੈਂ ਆਊਗਾ ਨਾ ਕੱਲ ਨੂੰ, ਉਦੋਂ ਮੈਂ ਬਹਿ ਕੇ ਗੱਲ ਕਰ ਲੂੰ, ਕੋਈ ਨਹੀਂ।
ਹਾਂ, ਤੇ ਵੀ ਐਂ ਕਹਿੰਦੇ ਸੀ ਵੀ ਇਕੱਠੇ ਦੱਸ ਦਿੰਦੇ ਵੀ ਇੱਕ ਵਾਰੀ ਵੀ ਚੱਲ ਜਿਵੇਂ ਵੀ ਮੰਨ ਲਾ ਵੀ ਹੁੰਦਾ ਸਾਥੋਂ ਔਖੀ ਸੌਖੀ ਕਿਵੇਂ ਵੀ ਆਪਾਂ ਦੇਣੇ ਹੀ ਪੈਂਦੇ ਪਤਾ ਆਪਦਾ ਜਦੋਂ
ਆਊਗਾ ਨਾ ਕੱਲ, ਕੋਈ ਨੀ, ਮੈਂ ਇਹਦੇ ਨਾਲ ਬੈਠ ਕੇ ਗੱਲ ਕਰ ਲੂੰਗੀ।
ਹਾਂ, ਤੇ ਵੀ ਐਂ ਵੀ ਤਨਖਾਹ ਚੋਂ ਤਾਂ ਫਿਰ ਵੀ ਆਪਾਂ ਨੂੰ ਕਿੰਨੇ ਕਿੰਨੇ ਅਰਮਾਨ ਹੁੰਦੇ ਆ, ਤਨਖਾਹ ਆਊਗੀ ਆਪਾਂ ਐਂ ਕਰਾਂਗੇ ਐਂ ਕਰਾਂਗੇ ਹਨਾ, ਵੀ ਐਂ ਤਾਂ ਫਿਰ ਜੇ ਦੇਖਿਆ 22,000 ਰੁਪਈਆ ਆਇਆ ਮੰਨ ਲਾ।
ਪਰ ਬਾਈ ਹੋਣਾ ਸੀ ਜਦੋਂ ਪਤਾ।
ਹਾਂ, ਨਹੀਂ ਨਹੀਂ, ਉਹ ਤਾਂ ਪਤਾ ਹੀ ਹੈ ਪਤਾ, ਐਂ ਗੱਲ ਨਹੀਂ, ਕਿਸੇ ਕੀ ਗੱਲ ਕਰਦੇ ਤੁਹਾਡੇ ਨਾਲ, ਐਂ ਨਹੀਂ ਕਹਿੰਦੇ ਵੀ 22,000 ਰੁਪਈਆ ਆਇਆ, ਵੀ 5000 ਰੁਪਈਆ ਤੋਂ ਖਰਚਾ ਹੋ ਜਾ ਕਰੂ ਮੰਨ ਕੇ ਚੱਲੋ, ਤੇ 8000 ਰੁਪਈਆ ਦੇ ਕੇ ਫਿਰ ਮਗਰ ਤਾਂ ਨੌ ਹੀ ਬਚਿਆ ਕਰੂਗਾ ਹਨਾ। ਇੱਕ ਬੰਦੇ ਨੂੰ ਤਾਂ ਵੀ ਦਿਨ ਰਾਤ ਮਿਹਨਤ ਕਰਕੇ ਵੀ 10 ਮਹੀਨਿਆਂ ਦਾ 90,000 ਬਚੂਗਾ, ਤੇ ਇੱਕ ਬੰਦੇ ਨੂੰ ਵੀ ਉਹ ਕਰਕੇ ਵੀ ਦੇਖ ਲਾ ਵੀ 80,000 10 ਮਹੀਨਿਆਂ ਦਾ ਬਣਦਾ ਹਨਾ।
ਤੁਸੀਂ ਇਹਨੂੰ ਭੇਜ ਦਿਓ, ਕੋਈ ਨੀ, ਮੈਂ ਇਹਦੇ ਨਾਲ ਬੈਠ ਕੇ ਗੱਲ ਕਰ ਲੂੰਗੀ ਕੱਲ ਨੂੰ। ਕੱਲ ਨੂੰ ਆਊਗਾ ਇਹ?
ਹਾਂ ਹਾਂ, ਆਉਣਾ ਹੀ ਸੁੱਖ ਨਾਲ ਡਿਊਟੀ ਤੇ ਨਾ।
ਕੱਲ ਨੂੰ ਬੈਠ ਕੇ ਗੱਲ ਕਰ ਲੂੰਗੀ, ਕੋਈ ਨੀ।
ਹਾਂ, ਤੇ ਬਾਕੀ ਤੁਸੀਂ ਚੇਅਰਮੈਨ ਨਾਲ ਵੀ ਗੱਲ ਕਰ ਲਈ, ਪਰ ਜੇ ਤੇ ਉਹੀ ਹੈ ਤਾਂ ਚੱਲ ਫਿਰ ਠੀਕ ਹੈ।
ਸਾਹਮਣੇ ਗੱਲ ਕਰ ਲੂੰ, ਕੋਈ ਨੀ, ਭੇਜ ਦਿਓ ਗੱਲ।
ਹਾਂ, ਵੀ ਆਦਾ ਨਾ ਇਕੱਠੇ ਦੱਸ ਦੇ, ਕਹਿੰਦਾ ਮੈਂ ਆਖਿਆ ਚੇਅਰਮੈਨ ਨੂੰ।
ਨਹੀਂ, ਕੋਈ ਨੀ, ਮੈਂ ਆਉਣਾ ਹੀ ਕੱਲ, ਮੈਂ ਵੀ ਆਉਣਾ ਹੀ ਹੈ।
ਅੱਛਾ।
ਤਾਂ ਬਹਿ ਕੇ ਗੱਲ ਕਰ ਲਾਂਗੇ।
ਹਾਂ, ਵੀ ਬਹਿ ਕੇ ਨਾ ਆਦਾ ਵੀ ਇਕੱਠੇ ਵੀ ਦੱਸ ਦਿਓ, ਚੱਲ ਇਕੱਠੇ ਚੱਲ, ਨਾਲ ਤਾਂ ਅਗਲੇ ਦਾ ਵੀ ਅਰਥ ਸਰ ਜਾਂਦਾ, ਨਾਲ ਚੱਲ ਵੀ ਇਹਦਾ ਫਰਜ਼ ਹੀ ਹੁੰਦਾ ਗਾ, ਇਹ ਮਾਨਤਾ ਨਹੀਂ ਹੁੰਦਾ, ਇਹਦੇ 'ਚ ਕੋਈ ਉਹ ਨਹੀਂ ਹੁੰਦਾ ਗਾ।
ਨਹੀਂ ਨਹੀਂ, ਕੋਈ ਨੀ, ਤੁਸੀਂ ਗੱਲ ਮੈਂ ਕਰ ਲੂੰਗੀ ਗੱਲ।
ਹਾਂ, ਵੀ ਇਕੱਠੇ ਦੱਸ ਦਿਓ ਜਿੰਨੇ ਵੀ ਲੈਣੇ ਹੋਏ ਵੀ ਚੱਲ ਭਾਵੇਂ ਤੁਸੀਂ ਉਹਦੇ ਸਾਡੇ ਨਾਲ ਹੀ ਗੱਲ ਕਰ ਲੈਣੀ ਸੀ ਨਾ, ਫਿਰ ਕੀ ਸੀਗਾ ਵੀ ਬਾਈ ਕੰਮ ਕਰਾ ਦਿਆਂਗੇ, ਤੁਸੀਂ ਕਹਿੰਦੇ ਹੋ ਵੀ ਇੰਨੇ ਪੈਸੇ ਲੱਗਣਗੇ ਜਾਂ ਕਿਵੇਂ, ਐਂ ਕੀ ਗੱਲ ਹੁੰਦੀ ਹੈ, ਇਹ 'ਚ ਕੋਈ ਸੰਗ ਵਾਲੀ ਗੱਲ ਸੀ?
ਪੈਸੇ ਲੈ ਕੇ ਕੰਮ ਕਰਦੇ ਆ ਆਂਟੀ, ਇਹ ਬਥੇਰੇ ਲੋਕਾਂ ਦੇ ਕੰਮ ਕਰਦੇ ਆ, ਕਿ ਕਿਹੜਾ ਪੈਸੇ ਲੈ ਕੇ ਕਰਦੇ ਆ।
ਤਾਂ ਹੀ ਤਾਂ ਕਹਿੰਦੇ ਵੀ ਇਹ ਕਿਹੜਾ ਕੋਈ ਉਹ ਵੀ ਆਪਦਾ ਪਰਿਵਾਰ ਹੈ, ਆਪਦੇ ਪਰਿਵਾਰ 'ਚ ਬਹਿ ਕੇ ਆਪਾਂ ਗੱਲ ਕਰ ਸਕਦੇ ਹਾਂ।
ਨਾ ਕਰ ਰਿਹਾ, ਹੁਣ ਇਹਨੂੰ ਸਾਰਾ ਕੁਝ ਪਤਾ ਸੀ, ਤੁਹਾਡੇ ਕੋਲ ਗੱਲ ਕਿਉਂ ਨਹੀਂ ਕਰੀ ਫਿਰ ਇਹਨੇ?
ਕੀ ਪਤਾ ਬਈ ਇਹਦਾ।
ਕੋਈ ਨੀ, ਤੁਸੀਂ ਇਹਨੂੰ ਕੱਲ ਨੂੰ ਭੇਜ ਦਿਓ, ਕੋਈ ਨੀ, ਮੈਂ ਕੱਲ ਨੂੰ ਗੱਲ ਕਰ ਲੂੰ, ਕੋਈ ਨੀ।
ਹਾਂ, ਨਾ ਕੋਈ ਗੱਲ ਨਹੀਂ।
ਆਊਗੀ ਕੱਲ ਇਹ?
ਹੈਂ?
ਕੱਲ ਨੂੰ ਤਾਂ ਆਊਗਾ ਹੀ ਇਹ।
ਹਾਂ, ਆਉਣਾ ਹੀ, ਉਹ ਤੇ ਡਿਊਟੀ ਤੇ ਤਾਂ ਰੋਜ਼ ਹੀ ਆਉਣਾ ਹੁੰਦਾ, ਆਊਗਾ ਹੀ, ਕੋਈ ਨਾ।
ਕੋਈ ਨੀ, ਫਿਰ ਕੱਲ ਨੂੰ ਗੱਲ ਕਰ ਲਾਂਗੇ।
ਹਾਂ, ਠੀਕ ਹੈ, ਕੋਈ ਨਾ।
ਹੋਰ ਠੀਕ ਹੈ?
ਹਾਂ, ਠੀਕ ਹੈ ਪੁੱਤ, ਵਧੀਆ।
ਬਸ ਤੁਸੀਂ ਦੱਸੋ ਆਪਦਾ।
ਬਸ ਵਧੀਆ ਹੈ।
ਚਲ ਵਧੀਆ ਹੀ ਚਾਹੀਦਾ। ਆਇਆ ਅਸ ਦੀ ਕਿੱਦਾਂ ਦੀ, ਮੈਂ ਤੇ ਅੰਕਲ ਤਾਂ ਕਹਿੰਦੀ ਸੀ, ਮੈਂ ਕਿਹਾ ਮੈਂ ਵਿਚਾਰੀ ਇੰਨਾ ਭੱਜੀ ਆ, ਮੈਂ ਕੀ ਤਾਂ ਉਹੀ ਗੱਲ ਕਿਹਦੀ ਕਿਹਦੀ ਮਿਹਨਤ ਕੱਢੀ ਹੋਊਗੀ, ਕਿੱਥੇ ਕਿੱਥੇ ਗਏ ਹੋਣਗੇ ਨਾ, ਕੀ ਕੀ ਕੁਛ ਕਰਨੇ ਪੈਂਦੇ ਹੈਗੇ ਹਨਾ, ਵੀ ਐਂ ਹੁੰਦਾ ਹੀ ਹੈ ਪੁੱਤ, ਐਂ ਕੋਈ ਅਗਲਾ ਇੰਨਾ ਤਾਂ ਨਹੀਂ ਵਿਹਲਾ ਫਿਰਦਾ ਹੁੰਦਾ।
ਨਹੀਂ ਕੋਈ ਨੀ, ਕੋਈ ਨੀ, ਕੱਲ ਨੂੰ ਆਊਗਾ, ਮੈਂ ਨਾ ਕੋਈ ਨੀ ਗੱਲ ਕਰ ਲੂੰਗੀ ਉੱਥੇ।
ਠੀਕ ਆ।
ਆਉਂਗੀ ਮੈਂ ਵੀ ਕੱਲ ਨੂੰ।
ਚੰਗਾ।
ਠੀਕ ਆ ਆਂਟੀ।
ਚੰਗਾ ਠੀਕ।